ਜਿਸ ਨੇ ਵੀ ਇਹ ਕੰਮ ਕੀਤਾ ਬਖਸ਼ਿਆ ਨਹੀਂ ਜਾਊਗਾ ਮੈਨੂੰ ਪਤਾ ਲੱਗਾ ਕਿ ਜ਼ਿੰਮੇਵਾਰੀ ਵੀ ਲੈ ਲਈ ਹੈ ਜਿਸ ਨੇ ਕੀਤਾ ਤੇ ਮੈਨੂੰ ਇਹ ਵੀ ਪਤਾ ਲੱਗਾ ਕਿ ਉਹ ਵੀ ਉਸ ਪਾਰਟੀ ਨਾਲ ਸੰਬੰਧਿਤ ਹੀ ਹੈ ਜਿਸ ਪਾਰਟੀ ਦਾ ਇਹ ਨੌਜਵਾਨ ਸੀ ਕੁਝ ਆਗੂ ਇਸ ਹਲਕਾ ਤਰਮਕੋਟ ਦੇ ਇਸ ਕਤਲ ਦੇ ਵਿੱਚੋਂ ਅਉ ਦਾ ਜਿਹੜਾ ਸਿਆਸੀ ਜਿਹੜਾ ਆਉਣ ਵਾਲਾ ਉਤਬਾ ਕੁੱਤਲਾਸ਼ ਰਹੇ ਨੇ ਅੱਜ ਪਰਿਵਾਰ ਦੇ ਦੁੱਖ ਦੇ ਵਿੱਚ ਮੈਂ ਸ਼ਾਮਲ ਨਹੀਂ ਹੋ ਸਕਿਆ ਕਿਉਂਕਿ ਮੈਂ ਬਾਹਰ ਆ ਤੇ ਜਿਸ ਦਿਨ ਮੈਂ ਵਾਪਸ ਆਇਆ ਤਾ ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹੋਊਂਗਾ ਸਚੀ ਗੁਰ ਜੀ ਅੱਜ ਮੇਰੀ ਹਲਕਾ ਧਰਮਗੋੜ ਦੇ ਵਿੱਚ ਬੜੀ ਮੰਦਭਾਗੀ ਘਟਨਾ ਘਟੀ ਆ ਸਾਡੇ ਪਿੰਡ ਰਖੁਰ ਦਾ ਨੌਜਵਾਨ ਉਮਰ ਸਿੰਘ ਅਸੀਰਾ ਸਵੇਰੇ ਜਿਸ ਦਾ ਕਿ ਕਤਲ ਕਰ ਦਿੱਤਾ ਗਿਆ ਵਧੀਆ ਨੌਜਵਾਨ ਸੀ ਪਿਛਲੀ ਪੰਚਾਇਤ ਦੇ ਵਿੱਚ ਪੰਚਾਇਤ ਮੈਂਬਰ ਸੀ ਸੋ ਮੇਰੇ ਕੋਲੇ ਕਾਫੀ ਆਉਣਾ ਜਾਣਾ ਸੀ ਉਸ ਨੌਜਵਾਨ ਦਾ ਚੰਗੀ ਫੋਚ ਰੱਖਦਾ ਸੀ ਉਹਦੇ ਨਗਰਵਾਰੇ ਆਮ ਲੋਕਾਂ ਵਾਰੇ ਤੇ ਕਾਫੀ ਕੰਮ ਵੀ ਵੀ ਮੇਰੇ ਕੋਲੋਂ ਉਸਨੇ ਆਪਣੇ ਨਗਰ ਦੀ ਕਰਵਾਏ ਨੇ ਸੋ ਅੱਜ ਪਰਿਵਾਰ ਦੇ ਦੁੱਖ ਦੇ ਵਿੱਚ ਮੈਂ ਸ਼ਾਮਲ ਨਹੀਂ ਹੋ ਸਕਿਆ ਕਿਉਂਕਿ ਮੈਂ ਬਾਹਰ ਆ ਤੇ ਜਿਸ ਦਿਨ ਮੈਂ ਵਾਪਸ ਆਇਆ ਤਾਂ ਪਰਿਵਾਰ ਦੇ ਦੁੱਖ ਵਿੱਚ ਸ਼ਾਮਲ ਹੋਊਂਗਾ ਮੇਰੀ ਦਿਲੋਂ ਹਮਦਾਰੀ ਹੈ ਇਸ ਪਰਿਵਾਰ ਦੇ ਨਾਲ ਕਿਉਂਕਿ ਹਲਕਾ ਧਰਮਗੋੜ ਦਾ ਹਰ ਇੱਕ ਪਰਿਵਾਰ ਮੇਰਾ ਆਪ ਦਾ ਪਰਿਵਾਰ ਹੈ ਸੋ ਕੁਝ ਆਗੂ ਇਸ ਹਲਕਾ ਧਰਮਗੋੜ ਦੇ ਇਸ ਕਤਲ ਦੇ ਵਿੱਚੋਂ ਆਪ ਦਾ ਜਿਹੜਾ ਸਿਆਸੀ ਜਿਹੜਾ ਔਰਲਾ ਰੁਤਬਾ ਕੁੱਤਲਾਸ਼ ਹੋ ਰਿਹਾ ਨਹੀਂ ਮੈਂ ਬੇਨਤੀ ਕਰਦਾ ਹਾਂ ਨਾ ਆਗੂਆਂ ਨੂੰ ਕਿ ਕਿਸੇ ਮਾਂ ਦਾ ਪੁੱਤ ਚਲਾ ਗਿਆ ਕਿਸੇ ਭੈਣ ਦਾ ਭਰਾ ਚਲਾ ਗਿਆ ਕਿਸੇ ਦਾ ਸਿਰ ਦਾ ਸਾਈਂ ਚਲਾ ਗਿਆ ਤੇ ਤੁਹਾਨੂੰ ਆਪ ਦੀ ਰਾਜਨੀਤੀ ਦੀ ਪਈ ਹੈ ਦੇਖੋ ਜਿਸ ਨੇ ਵੀ ਇਹ ਕੰਮ ਕੀਤਾ ਬਖਸ਼ਿਆ ਨਹੀਂ ਜਾਊਗਾ ਮੈਨੂੰ ਪਤਾ ਲੱਗਾ ਕਿ ਜ਼ਿੰਮੇਵਾਰੀ ਵੀ ਲੈ ਲਈ ਹੈ ਜਿਸ ਨੇ ਕੀਤਾ ਤੇ ਮੈਨੂੰ ਇਹ ਵੀ ਪਤਾ ਲੱਗਾ ਕਿ ਉਹ ਵੀ ਉਸ ਪਾਰਟੀ ਨਾਲ ਸੰਬੰਧਿਤ ਹੀ ਹੈ ਜਿਸ ਪਾਰਟੀ ਦਾ ਇਹ ਨੌਜਵਾਨ ਸੀ ਤੇ ਉਸੇ ਪਾਰਟੀ ਦਾ ਜਿਹੜਾ ਇਹ ਆਗੂ ਹੈ ਇਹ ਅਜ ਮਸਫੀਰ ਦਾ ਦਿਖ ਰਿਹਾ ਕਿ ਜਿਹੜੇ ਅਸਲ ਦੋਸ਼ੀ ਨੇ ਉਹਨਾਂ ਨੂੰ ਬਚਾਉਣ ਲਈ ਵੱਖ-ਵੱਖ ਲੋਕਾਂ ਦਾ ਕਦੇ ਕਿਸੇ ਦਾ ਨਾਮ ਲੈ ਰਹੇ ਨੇ ਕਦੇ ਕਿਸੇ ਦਾ ਨਾਮ ਲੈ ਰਹੇ ਨੇ ਸੋ ਮੈਂ ਬੇਨਤੀ ਕਰਦਾ ਸਭ ਤੋਂ ਪਹਿਲਾਂ ਕਿ ਕੋਈ ਸਿਆਸੀ ਕਤਲ ਨਹੀਂ ਜਿਸ ਨੇ ਵੀ ਕੀਤਾ ਉਸ ਨੇ ਸਾਫ਼ ਤੇ ਸਪਸ਼ਟ ਆਪ ਦੀ ਜ਼ਿੰਮੇਵਾਰੀ ਦੇ ਵਿੱਚ ਦੱਸਤਾ ਕਿ ਉਹਨਾਂ ਦਾ ਕੋਈ ਪੁਰਾਣਾ ਆਪਸ ਦੇ ਵਿੱਚ ਸੀ ਪਹਿਲਾਂ ਵੀ ਲੜਾਈਆਂ ਹੋਈਆਂ ਨੇ ਉਹਨਾਂ ਦੀਆਂ ਜਿਹਦੇ ਕਰਕੇ ਇਹ ਜਿਹੜਾ ਮਟਰ ਹੋਇਆ ਸੋ ਮੈਂ ਪਰਿਵਾਰ ਨੂੰ ਯਕੀਨ ਦਿਵਾਉਣਾ ਕਿ ਮੈਂ ਤੁਹਾਡੇ ਨਾਲ ਖੜਾ ਚਾਹੇ ਕੋਈ ਵੀ ਹੋਵੇ ਇਸ ਕਤਲ ਦੇ ਪਿੱਛੇ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ ਕਿਸੇ ਪਾਰਟੀ ਨਾਲ ਸੰਬੰਧਿਤ ਹੋਵੇ ਕਿਸੇ ਧੜੇ ਨਾਲ ਸੰਬੰਧਿਤ ਹੋਵੇ ਤੁਹਾਨੂੰ ਇਨਸਾਫ ਲੈ ਕੇ ਦੇਣਾ ਇਹ ਮੇਰੀ ਜ਼ਿੰਮੇਵਾਰੀ ਹੈ ਸੋ ਮੈਂ ਤੁਹਾਡੇ ਨਾਲ ਖੜਾ ਤੇ ਜਲਦੀ ਆ ਕੇ ਤੁਹਾਡੇ ਵਿੱਚ ਬੈਠੂੰਗਾ ਤੇ ਜਲਦੀ ਤੋਂ ਜਲਦੀ ਜਿਹੜਾ ਇਹ ਜਿਹੜਾ ਕੇਸ ਆ ਇਹ ਕਲੀਅਰ ਕਰਕੇ ਤੁਹਾਡੇ ਸਾਹਮਣੇ ਰੱਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ